ਦੁਬਈ ਦੇ ਵਿੱਚ ਆ ਸੀ ਤੇ ਦੁਬਈ ਦੇ ਵਿੱਚ ਰੋਡ ਰੂਲਸ, ਲਾਈਟ ਸਿਗਨਲਸ ਨਾ, ਬਹੁਤ ਸਾਰੀਆਂ ਚੀਜ਼ਾਂ ਮੈਨੂੰ ਖਾਸ ਲੱਗੀਆਂ ਜੋ ਮੈਨੂੰ ਲੱਗਦਾ ਕਿ ਸ਼ੇਅਰ ਕਰਨੀਆਂ ਚਾਹੀਦੀਆਂ ਨੇ। ਔਰ ਖ- ਸਭ ਤੋਂ ਖਾਸ ਗੱਲ, ਕਿਤੇ ਸੜਕ ਤੇ ਕੋਈ ਪੁਲਿਸ ਵਾਲਾ ਤੁਹਾਨੂੰ ਨਹੀਂ ਦਿਖੇਗਾ, ਕੋਈ ਗੱਡੀ ਨਹੀਂ ਦਿਖੇਗੀ ਜੋ ਹੱਥ ਦੇ ਕੇ ਰੋਕ ਕੇ ਵੀ ਰੁਕੋ ਰੁਕੋ, ਤੁਹਾਡਾ ਚਲਾਨ ਕੱਟਣਾ ਹੈ, ਅਜਿਹਾ ਕੁਝ ਵੀ ਨਹੀਂ ਹੈ। ਠੀਕ ਹੈ, ਅ, ਇਹ ਰੋਡ ਰੂਲਸ ਬਹੁਤ ਖਾਸੀਅਤ ਹੈ ਨਾ ਵੀ ਇੱਥੇ ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਜੇ ਕੋਈ ਅ, ਤੁਸੀਂ ਗਲਤੀ ਕਰਦੇ ਹੋ ਤੇ ਉਹ ਸਾਰੀ ਸਜ਼ਾ ਜਾਂ ਜੋ ਜੁਰਮਾਨਾ ਹੈ, ਉਹ ਕਿਵੇਂ ਲੱਗਦਾ ਹੈ?
ਦੇਖੋ, ਅਹ ਇਹਨਾਂ ਦੇ ਜਿਹੜੀ ਸੈਟਅਪਸ ਆ, ਸੈਟਅਪ ਆ, ਰੂਲਸ ਆ, ਰੈਗੂਲੇਸ਼ਨ, ਕੰਪਲਾਈਂਸ ਆ, ਉਹ ਤੁਹਾਨੂੰ ਜਦੋਂ ਤੁਸੀਂ ਲਾਇਸੈਂਸ ਵਗੈਰਾ ਲੈਣਾ ਨਾ, ਐਕਸਚੇਂਜ ਕਰਨਾ, ਤੁਹਾਨੂੰ ਸਾਰਾ ਕੁਝ ਦੱਸ ਦਿੰਦੇ ਆ, ਠੀਕ ਆ।
ਹੂੰ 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 ਹਾਂ।
ਹੁਣ ਦੇਖੋ, ਜਿਹੜੀ ਤੁਹਾਡੀ ਆਈਡੀ ਆ, ਆਈਡੀ ਦੇ ਨਾਲ ਆਈਡੀ ਦੇ ਨਾਲ ਤੁਹਾਡਾ ਸਾਰਾ ਅਟੈਚਮੈਂਟ ਆ, ਠੀਕ ਆ।
ਹੂੰ ਹੂੰ
ਥਾਂ ਥਾਂ ਤੇ ਕੈਮਰੇ ਆ, ਕੈਮਰੇ ਤੁਹਾਨੂੰ ਦਿਸਦੇ ਨਹੀਂ ਪਰ ਹੈ।
ਹੂੰ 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 ਹਾਂ।
ਤੁਹਾਨੂੰ ਇਹ ਵੀ ਡਰ ਆ, ਤੁਹਾਨੂੰ ਅੰਦਰ ਡਰ ਆ ਕਿ ਇੱਥੇ ਦੀ ਜਿਹੜਾ ਲੋ ਆ ਨਾ, ਉਹ ਤੁਸੀਂ ਬ੍ਰੇਕ ਕਰਨਾ ਚਾਹੁੰਦਾ ਹੀ ਨਹੀਂ, ਠੀਕ ਆ ਨਾ।
ਹੂੰ ਹਾਂ
ਤੁਸੀਂ ਸਪੀਡਿੰਗ ਚਲੋ ਕਿਤੇ ਹੋ ਜਾਂਦੀ ਆ, ਉਹ ਪਿਕਅਪ ਕਰ ਲੈਂਦੇ ਆ, ਉਹ ਤੁਹਾਨੂੰ ਘਰ ਨੋਟੀਫਿਕੇਸ਼ਨ ਆ ਜਾਂਦਾ, ਠੀਕ ਆ।
ਹੂੰ ਹੂੰ
ਅਮ, ਜੇਕਰ ਕੋਈ ਐਕਸੀਡੈਂਟ ਹੁੰਦਾ ਆ ਤਾਂ ਤੁਹਾਨੂੰ ਪਤਾ ਲੱਗ ਜਾਂਦਾ ਕਿ ਪੁਲਿਸ ਜਦੋਂ ਦਿਸਦੀ ਨਾ, ਕੁਛ ਨਾ ਕੁਛ ਗਲਤ ਹੋ ਗਿਆ, ਉਹ ਇੱਕਦਮ ਮੇਰੇ ਖਿਆਲ ਮਿੰਟਾਂ ਵਿੱਚ ਹੀ ਆ ਜਾਂਦੇ ਨੇ।
ਹਾਂ। ਤੇ ਮੈਨੂੰ ਮੈਨੂੰ ਕਹਿੰਦੇ ਸੀ ਤਿੰਨ ਮਿੰਟ ਦੇ ਵਿੱਚ ਪੁਲਿਸ ਪਹੁੰਚ ਜਾਂਦੀ ਮੌਕੇ ਤੇ ਜਦੋਂ ਐਕਸੀਡੈਂਟ ਵਗੈਰਾ ਹੋ ਜਾਵੇ।
ਬਹੁਤ ਬਹੁਤ ਪਾਲਿਸੀ ਇਹਨਾਂ ਦੀ। ਹਾਂ, ਮੈਨੂੰ ਲੱਗ ਹਾਂ ਹਾਂ, ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਦੇਖੋ, ਉਹ ਆਪਣੇ ਲੋ ਬਹੁਤ ਫੋਲੋ, ਇਸੇ ਕਰਕੇ ਤਾਂ ਦੇਖੋ ਸਾਰੇ ਕਹਿੰਦੇ ਆ ਨਾ, ਦੁਬਈ ਜਿਹੜੀ ਸਭ ਤੋਂ ਸੇਫ ਸੇਫੈਸਟ ਸਿਟੀ ਹੈਗੀ ਆ।
ਹਾਂ
ਅਮ ਇੱਥੇ ਸੇਫਟੀ ਬਹੁਤ ਆ, ਇੱਥੇ ਤੁਹਾਡੀ ਪਬਲਿਕ ਦੀ ਪ੍ਰੋਟੈਕਸ਼ਨ ਬਹੁਤ, ਦੇਖ ਲਓ ਹਨਾ, ਤੁਹਾਨੂੰ ਵੀ ਪਤਾ ਹੈ ਕਿ
ਹਾਂ ਮੈਂ ਉਹੀ ਕਹਿੰਨੀ ਆ, ਅਸੀਂ ਜਦੋਂ ਰੋਡ ਤੇ ਚੱਲ ਰਹੇ ਹਾਂ ਨਾ, ਤੇ ਮੈਂ ਦੇਖਣਾ ਚਾਹੁੰਦੀ ਸੀ ਵੀ ਦੁਬਈ ਪੁਲਿਸ ਕਿਹੋ ਜਿਹੀ ਹੁੰਦੀ ਹੈ। ਮੈਨੂੰ ਲੱਗਾ ਕਿ ਸ਼ਾਇਦ ਸੜਕ ਤੇ ਖੜੀ ਹੋਵੇਗੀ ਹਨਾ, ਲਾਈਕ ਮੈਂ ਕਿਤੇ ਦੇਖ ਲਵਾਂਗੀ। ਮੈਨੂੰ ਦੋ ਦਿਨ ਹੋ ਗਏ ਆਏ ਇੱਥੇ, ਮੈਂ ਇੱਕ ਵਾਰ ਵੀ ਦੁਬਈ ਪੁਲਿਸ ਨਹੀਂ ਵੇਖੀ ਹਨਾ। ਤੇ ਲੋਕਾਂ ਦੇ ਵਿੱਚ ਬਿਨਾਂ ਉਹਨਾਂ ਦੇ ਪ੍ਰੈਜ਼ੈਂਸ ਦੇ, ਬਿਨਾਂ ਉਹਨਾਂ ਦੇ ਹੋਣ ਦੇ ਕਰਕੇ ਵੀ ਕੋਈ ਹਨਾ, ਮਤਲਬ ਡਰ ਹੈਗਾ ਹੈ ਵੀ ਲੋਕਾਂ ਨੂੰ ਲੱਗਦਾ ਵੀ ਉਹ ਦੇਖਦੇ ਪਏ ਨੇ ਕਿਤੋਂ ਨਾ ਕਿਤੋਂ, ਪਰ ਉਹ ਸਾਹਮਣੇ ਨਹੀਂ ਹੈਗੇ।
ਡਰ। ਹਾਂ,
ਫਿਰ ਵੀ ਲੋਕ ਜਿਹੜੇ ਨੇ ਉਹ ਡਰ ਕੇ ਗੱਡੀ ਚਲਾਉਂਦੇ ਨੇ। ਕੋਈ ਤੁਹਾਨੂੰ ਹਾਰਨ ਤੇਜ਼ ਤੇਜ਼ ਨਹੀਂ ਮਾਰ ਰਿਹਾ ਕਿ ਮੈਂ ਅੱਗੇ ਲੰਘਣਾ ਹੈ ਜਾਂ ਇੱਦਾਂ ਹੈ। ਬਹੁਤ ਸਾਰੇ ਥਾਵਾਂ ਤੇ ਸਿਗਨਲਸ ਨਹੀਂ ਹੈ, ਮਤਲਬ ਲਾਈਟਸ ਹੈ ਹੀ ਨਹੀਂ ਵੀ ਗ੍ਰੀਨ ਹੈ ਜਾਂ ਰੈੱਡ ਹੈ। ਲੋਕਾਂ ਨੂੰ ਖੁਦ ਹੀ ਪਤਾ ਵੀ ਅਸੀਂ ਰੁਕਣਾ ਹੈ। ਔਰ ਮੈਨੂੰ ਇੱਕ ਹੋਰ ਚੀਜ਼ ਖਾਸ ਲੱਗੀ ਕਿ ਜੋ ਤੁਸੀਂ ਗੱਡੀ ਚਲਾ ਰਹੇ ਹੋ ਨਾ, ਤੁਹਾਡੇ ਮੂਹਰੇ ਜੇ ਕਿਸੇ ਨੇ ਨਿਕਲਣਾ ਹੈ ਤੇ ਲੋਕੀ ਗੱਡੀ ਦੀ ਸਪੀਡ ਘਟਾ ਲੈਂਦੇ ਨੇ, ਰੋਕ ਲੈਂਦੇ ਨੇ।
ਇਹ ਦੇਖੋ, ਇਹ ਕਿਉਂਕਿ ਤੁਸੀਂ ਤੁਸੀਂ ਆਪਣੇ ਆਪ ਨੂੰ ਸੋਚਦੇ ਨੇ ਜੇ ਮੈਂ ਮੈਂ ਜੇ ਉਹ ਆ ਰਿਹਾ ਤਾਂ ਮੈਂ ਵੀ ਇੱਕ ਅੱਧੀ ਵਾਰ ਓਵਰ ਦੂਸਰੇ ਪਾਸੇ ਜਾਣਾ ਹੈ, ਠੀਕ ਆ।
ਹੂੰ
ਤੁਹਾਨੂੰ ਪਤਾ ਹੈ ਕਿ ਕਿ ਤੁ- ਦੇਖੋ, ਇਹ ਇਹ ਇਹਨੂੰ ਕੀ ਅਮ, ਮੈਂ ਕਿੱਦਾਂ ਸਮਝਾਉਂਗੀ ਹੁਣ, ਜੋ
ਹੂੰ ਮਤਲਬ ਇਹ ਕਹਿ ਸਕਦੇ ਹੋ ਕਿ ਲੋਕ ਜਿਹੜੇ ਨੇ ਉਹ ਆਪਣੀ ਰਿਸਪੌਂਸਿਬਿਲਟੀ ਸਮਝਦੇ ਨੇ ਇੱਥੇ।
ਰਿਸਪੌਂਸਿਬਿਲਿਟੀ ਸਮਝਦੇ ਆ। ਦੇਖੋ, ਤੁਸੀਂ ਵੀ ਦੇਖੋ, ਮੇਰੇ ਮ- ਇਹ ਮੇਰੇ ਮੂਹਰੇ ਆ ਰਿਹਾ ਨਾ, ਠੀਕ ਆ।
ਹੂੰ ਹਾਂ ਹਾਂ
ਹੁਣ ਜੇ ਇਹ ਮੇਰੇ ਮੂਹਰੇ ਆ ਰਿਹਾ, ਅੱਗੇ ਜਾ ਕੇ ਮੈਂ ਵੀ ਕਿਸੇ ਦੇ ਮੂਹਰੇ ਜਾਣਾ ਨਾ, ਮੈਂ ਵੀ ਓਵਰਟੇਕ ਜਾਂ ਅੰਡਰਟੇਕ ਕਰਨਾ ਹੈ ਨਾ।
ਹਾਂ।
ਸੋ I think ਇੱਥੇ
ਇੱਥੇ ਹਾਰਨ ਅਲਾਉਡ ਨਹੀਂ ਕਿ ਲੋਕ ਮਾਰਦੇ ਹੀ ਨਹੀਂ?
ਮੇਰਾ ਖਿਆਲ ਹੈ ਮੈਂ ਤਾਂ
ਮੈਂ ਮੈਂ ਇਹਨਾਂ ਦੀ ਇਨ- ਮੈਂ ਖਾ- ਤੁਹਾਡੇ ਨਾਲ ਹੀ ਬੈਠੀ ਆ ਮੈਂ ਦੋ ਦਿਨ ਤੋਂ ਨਾ ਵੀ ਡਰਾਈਵ ਕਰ ਰਹੇ ਨੇ, ਮੈਂ ਇਹਨਾਂ ਨਾਲ ਘੁੰਮ ਰਹੀ ਹਾਂ, ਜਾ ਰਹੀ ਹਾਂ। ਮੈਂ ਹਾਰਨ ਦੀ ਆਵਾਜ਼ ਤੱਕ ਨਹੀਂ ਸੁਣੀ ਵੀ ਕਿਹੋ ਜਿਹਾ ਹਾਰਨ ਹੁੰਦਾ ਹੈ। ਤੇ ਬਹੁਤ ਮਤਲਬ ਇੱਥੇ ਦੇ ਲੋਕ ਬਹੁਤ ਬਹੁਤ ਆਪਣੇ ਆਪ ਨੂੰ ਉਹਨਾਂ ਨੇ ਨਾ ਪਰਫੈਕਟ ਰੱਖਿਆ ਹੋਇਆ ਹੈ ਕਿ ਲਾਈਕ ਕੈਮਰੇ, ਔਰ ਸਭ ਤੋਂ ਵੱਡੀ ਗੱਲ ਟੋਲ ਪਲਾਜ਼ੇ ਹੈ ਨਹੀਂ ਬਈ, ਅ, ਸਿੱਧੇ ਕੈਮਰੇ ਲੱਗੇ ਹੋਏ ਨੇ ਜੋ ਟੋਲ ਨਾ ਵੀ ਕੱਟਣਾ ਹੈ।
ਬਹੁਤ ਫੋਲੋ ਕਰ ਰਹੇ ਆ। ਤੁਹਾਨੂੰ ਉਹ ਪ੍ਰੋਬਲਮ ਨਹੀਂ ਮਿਲਦੀ ਕਿ ਰੋਕ ਕੇ ਤੁਹਾਨੂੰ ਆਹ ਪੁੱਛਦੇ, ਉਹ ਪੁੱਛ ਰੋਕਣਾ ਤਾਂ ਚਲੋ ਟੋਲ ਪਲਾਜ਼ਾ ਲਈ ਫੀਸ ਦੇਣੀ ਤੁਸੀਂ, ਠੀਕ ਆ, ਵੀ ਏਦਾਂ ਏਦਾਂ ਨਹੀਂ ਕਿ ਡਰ ਲੱਗਦਾ ਕਿ ਸਾਨੂੰ ਰੋਕ ਨਾ ਲੈਣ, ਸਾਨੂੰ ਪਾਸੇ ਤੇ ਨਾ ਕਰ ਲੈਣ।
ਹੂੰ ਹਾਂ ਹਾਂ, ਪਰ ਇੱਥੇ ਉਹ ਵੀ ਹੈ ਨਹੀਂ। ਹੂੰ ਹੂੰ
ਇਹ ਡਰ ਇੱਥੇ ਜਰਾ ਵੀ ਨਹੀਂ ਹੈਗਾ। ਉਹ ਵੀ ਤੁਹਾਡਾ ਜਿਹੜਾ ਟੋਲ ਪਲਾਜ਼ਾ ਹੈ ਨਾ, ਉਹ ਵੀ ਤੁਹਾਡੀ ਨੰਬਰ ਪਲੇਟ ਤੋਂ ਅਟੈਚਮੈਂਟ ਤੁਹਾਡੀ ਹੈਗੀ ਹੈ, ਸਲੀਕ ਆ, ਸਲੀਕ ਏਦਾਂ ਕੁਛ ਆ, ਉਹ ਇੱਕ ਆਟੋਮੈਟਿਕਲੀ ਡਿਡਕਟ ਹੋ ਜਾਂਦਾ।
ਹੂੰ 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 ਹਾਂ ਹੂੰ ਹੂੰ ਪਾਰਕਿੰਗ ਮਿਲ ਜਾਣੀ।
ਪਾਰਕਿੰਗ ਦੇਖ ਲਓ, ਥਾਂ ਥਾਂ ਤੇ ਤੁਹਾਨੂੰ ਪਾਰਕਿੰਗ ਮਿਲਦੀ, ਕੋਈ ਇਸ਼ੂ ਨਹੀਂ ਹੈਗਾ, ਠੀਕ ਆ।
ਹੂੰ
ਤੁਹਾਨੂੰ ਗੱਡੀ ਲੌਕ ਕਰਨੇ ਦੀ ਵੀ ਜ਼ਰੂਰਤ ਨਹੀਂ ਹੈਗੀ।
ਹੂੰ ਸੋ ਬਹੁਤ ਖਾਸੀਅਤ ਨੇ ਹਨਾ। ਔਰ ਮੈਨੂੰ ਸਭ ਤੋਂ ਵੱਡੀ ਖਾਸੀਅਤ ਤਾਂ ਜਿਹੜੀ ਮੈਨੂੰ ਲੱਗੀ ਉਹ ਪੁਲਿਸ ਵਾਲੀ ਲੱਗੀ ਹੈ, ਜੋ ਮੈਂ ਸ਼ੇਅਰ ਕਰ ਹੀ ਦਿੱਤੀ ਕਿ ਮਤਲਬ ਇੱਥੇ ਤੁਹਾਨੂੰ ਕਿਤੇ ਵੀ ਸੜਕ ਤੇ ਖੜੀ ਪੁਲਿਸ ਨਹੀਂ ਨਜ਼ਰ ਆਏਗੀ ਕਿ ਤੁਸੀਂ ਜਾ ਰਹੇ ਹੋ, ਸਾਹਮਣੇ ਪੁਲਿਸ ਖੜੀ ਹੈ ਤੇ ਤੁਸੀਂ ਰਸਤਾ ਮੋੜ ਲਵੋ ਕਿਉਂਕਿ ਤੁਸੀਂ ਗਲਤ ਹੋ। ਇੱਥੇ ਅਜਿਹਾ ਕੁਝ ਵੀ ਨਹੀਂ ਹੈ। ਲਾਈਕ ਖੁਦ ਹੀ ਲੋਕ ਆਪਣੀ ਰਿਸਪੌਂਸਿਬਿਲਟੀ ਸਮਝਦੇ ਨੇ ਸੜਕ ਤੇ ਚੱਲਦੇ ਹੋਏ ਹਨਾ। ਅ, ਸੋ ਤੁਹਾਨੂੰ ਕਿਹੋ ਜਿਹੀ ਇਹ ਚੀਜ਼ ਲੱਗੀ ਜੇ ਤੁਸੀਂ ਦੁਬਈ ਦੇ ਵਿੱਚ ਵਿਜ਼ਿਟ ਕੀਤਾ ਹੈ ਜਾਂ ਤੁਸੀਂ, ਕਿਉਂਕਿ ਮੈਨੂੰ ਪਤਾ ਹੈ ਮੇਰੇ ਨਾਲ ਬਹੁਤ ਸਾਰੇ ਲੋਕ ਜੁੜੇ ਹੋਏ ਨੇ ਜੋ ਦੁਬਈ ਦੇ ਵਿੱਚ ਆਲਰੇਡੀ ਰਹਿੰਦੇ ਨੇ ਜਾਂ ਦੁਬਈ ਦੇ ਵਿੱਚ ਵਿਜ਼ਿਟ ਕੀਤਾ ਹੋਇਆ। ਸੋ ਜਿਹੜੀਆਂ ਚੀਜ਼ਾਂ ਮੈਂ ਸ਼ੇਅਰ ਕਰ ਰਹੀ ਹਾਂ ਉਹ ਉਹਨਾਂ ਚੀਜ਼ਾਂ ਤੋਂ ਐਗਰੀ ਹੋ ਰਹੇ ਨੇ। ਸੋ ਤੁਸੀਂ ਕਿਵੇਂ ਦੇਖਦੇ ਹੋ, ਜ਼ਰੂਰ ਦੱਸਣਾ।